ਪਰਮ ਸਤਿਕਾਰਯੋਗ ਸਰੋਤਾ ਜਨੋ, ਅੱਜ ਮੈਂ ਆਪ ਜੀ ਦੇ ਸਨਮੁਖ ਪੰਜਾਬੀ ਮਾਂ ਬੋਲੀ ਦੀ ਮਹਾਨਤਾ ਬਾਰੇ ਇੱਕ ਕਵਿਤਾ ਕਹਿਣ ਜਾ ਰਿਹਾ ਹਾਂ। ਸੁਰਤੀਆਂ ਬਿਰਤੀਆਂ ਇਕਾਗਰ ਕਰਕੇ ਸਰਵਣ ਕਰਨ ਦੀ ਕਿਰਪਾਲਤਾ ਕਰਨੀ ਜੀ ਕਿ ਗੁਰੂਆਂ, ਪੀਰਾਂ, ਫਕੀਰਾਂ ਦੀ ਇਹ ਧਰਤੀ, Punjab ਦੀ ਧਰਤੀ, ਗੁਰੂਆਂ, ਪੀਰਾਂ, ਫਕੀਰਾਂ ਦੀ ਇਹ ਧਰਤੀ ਤੇ ਮਿੱਠੀ ਬੋਲੀ ਇਸ ਪਾਵਨ Punjab ਦੀ ਏ। ਵਗ ਰਹੇ ਨੇ ਰਾਵੀ ਦਰਿਆ ਜਿੱਥੇ ਤੇ ਬੋਲੀ ਸਤਲੁਜ ਤੇ ਜਿਹਲਮ ਚਨਾਬ ਦੀ ਏ। ਸਾਹਿਤਕਾਰਾਂ ਦੇ ਕਲਮ ਦੇ ਨਾਲ ਇਸ ਵਿੱਚ, ਸਾਹਿਤਕਾਰਾਂ ਨੇ ਕਲਮ ਦੇ ਨਾਲ ਇਸ ਵਿੱਚ ਮਿਸ਼ਰੀ ਘੋਲੀ ਕੋਈ ਬੇਹਿਸਾਬ ਦੀ ਏ। ਮਹਿਕਾਂ ਵੰਡ ਰਹੀ ਸਾਰੇ ਸੰਸਾਰ ਅੰਦਰ, ਮਹਿਕ ਇਸ ਵਿੱਚ ਫੁੱਲ ਗੁਲਾਬ ਦੀ ਏ। ਮਹਿਕਾਂ ਵੰਡ ਰਹੀ ਸਾਰੇ ਸੰਸਾਰ ਅੰਦਰ ਤੇ ਮਹਿਕ ਇਸ ਵਿੱਚ ਫੁੱਲ ਗੁਲਾਬ ਦੀ ਏ। ਦਰਸ਼ਨ ਕਰਿਓ ਕਿ ਗੁਰੂਆਂ ਭਗਤਾਂ ਦੀ ਬਾਣੀ ਨੂੰ ਕਰ ਇਕੱਠਿਆਂ, ਗੁਰੂਆਂ ਭਗਤਾਂ ਦੀ ਬਾਣੀ ਨੂੰ ਕਰ ਇਕੱਠਿਆਂ, ਪੰਚਮ ਪਿਤਾ ਕੀਤੀ ਨੂਰੋ ਨੂਰ ਬੋਲੀ। ਤੇ ਧੁਰ ਕੀ ਬਾਣੀ ਚ ਏਸ ਨੂੰ ਜਦੋਂ ਪੜ੍ਹਦੇ ਤੇ ਸਾਨੂੰ ਦਿੰਦੀ ਅਗੰਮੀ ਸਰੂਰ ਬੋਲੀ। ਸਮੇਂ ਸਮੇਂ ਪੰਜਾਬੀ ਦੇ ਸਾਹਿਤਕਾਰਾਂ ਸੋਹਣੇ ਸ਼ਬਦਾਂ ਨਾਲ ਕੀਤੀ ਭਰਪੂਰ ਬੋਲੀ। ਤੇ ਬੁੱਲ੍ਹੇ ਸ਼ਾਹ ਵਾਰਸ ਵੀਰ ਸਿੰਘ ਜੀ ਨੇ ਕੀਤੀ ਜੱਗ ਦੇ ਵਿੱਚ ਮਸ਼ਹੂਰ ਬੋਲੀ। ਬੁੱਲ੍ਹੇ ਸ਼ਾਹ ਵਾਰਸ ਵੀਰ ਸਿੰਘ ਜੀ ਨੇ ਸਾਰੇ ਜੱਗ ਵਿੱਚ ਕੀਤੀ ਮਸ਼ਹੂਰ ਬੋਲੀ। ਆਓ ਭਾਈ ਗੁਰਦਾਸ ਜੀ ਦੇ ਦਰਸ਼ਨ ਕਰੀਏ ਇਸ ਬੰਦ ਦੇ ਅੰਦਰ ਕਿ ਵਾਰਾਂ ਰਾਹੀਂ ਪੰਜਾਬੀ ਦੇ ਵਿੱਚ ਰਚ ਕੇ, ਵਾਰਾਂ ਤਾਈਂ ਪੰਜਾਬੀ ਦੇ ਵਿੱਚ ਰਚ ਕੇ ਇਹਦਾ ਮੁਖ ਚਮਕਾਇਆ ਗੁਰਦਾਸ ਜੀ ਨੇ। ਅਲੰਕਾਰਾਂ ਤਸ਼ਬੀਹਾਂ ਦੇ ਨਾਲ ਜੜ ਕੇ ਤੇ ਇਹਦਾ ਦਰਸ਼ਨ ਕਰਵਾਇਆ ਗੁਰਦਾਸ ਜੀ ਨੇ। ਹਰ ਇੱਕ ਵਾਰ ਅੰਦਰ ਹੈ ਸੀ ਭਰ ਦਿੱਤਾ ਸ਼ਬਦਾਂ ਵਾਲਾ ਸਰਮਾਇਆ ਗੁਰਦਾਸ ਜੀ ਨੇ। ਆਪਣੀ ਬੋਲੀ ਤੇ ਸ਼ੈਲੀ ਨੂੰ ਜੱਗ ਅੰਦਰ ਸਿਖਰਾਂ ਉੱਤੇ ਪਹੁੰਚਾਇਆ ਗੁਰਦਾਸ ਜੀ ਨੇ। ਆਪਣੀ ਬੋਲੀ ਨੂੰ ਤੇ ਸ਼ੈਲੀ ਨੂੰ ਜੱਗ ਅੰਦਰ ਸਿਖਰਾਂ ਉੱਤੇ ਪਹੁੰਚਾਇਆ ਗੁਰਦਾਸ ਜੀ ਨੇ। ਦਰਸ਼ਨ ਕਰਿਓ ਆਪਣੇ ਜਿੱਥੇ ਜਿੱਥੇ ਬੈਠੇ ਹੋ ਕਿ ਦੁਨੀਆ ਵਿੱਚ ਪੰਜਾਬੀ ਹਰ ਥਾਂ ਜਾ ਕੇ ਆਪਣੀ ਕਿਸਮਤ ਦੇ ਵਰਕੇ ਫੋਲਦੇ ਨੇ। ਦੁਨੀਆ ਵਿੱਚ ਪੰਜਾਬੀ ਹਰ ਥਾਂ ਜਾ ਕੇ ਆਪਣੀ ਕਿਸਮਤ ਦੇ ਵਰਕੇ ਫੋਲਦੇ ਨੇ। ਕਰਦੇ ਨੌਕਰੀ ਜਾਂ ਪੜ੍ਹਾਈ ਭਾਵੇਂ, ਜਾਂ ਫਿਰ ਕਿਤੇ ਜਾ ਕੇ ਬਿਜ਼ਨਸ ਖੋਲ੍ਹਦੇ ਨੇ। ਇੰਗਲਿਸ਼, ਹਿੰਦੀ ਜਾਂ ਬੋਲਦੇ ਹੋਰ ਭਾਸ਼ਾ, ਆ ਬੋਲ ਬੋਲ ਅੰਦਰ ਰਸ ਘੋਲਦੇ ਨੇ। ਪਰ ਹਰ ਬੋਲ ਦਾ ਉਦੋਂ ਹੀ ਮਜ਼ਾ ਆਉਂਦਾ ਜਦ ਪੰਜਾਬੀ ਪੰਜਾਬੀ ਵਿੱਚ ਬੋਲਦੇ ਨੇ। ਹਰ ਬੋਲ ਦਾ ਉਦੋਂ ਹੀ ਮਜ਼ਾ ਆਉਂਦਾ ਜਦ ਪੰਜਾਬੀ ਪੰਜਾਬੀ ਵਿੱਚ ਬੋਲਦੇ ਨੇ। ਤੋ ਪੰਜਾਬੀ ਮਾਂ ਬੋਲੀ ਦੀ ਚੜ੍ਹਦੀ ਕਲਾ, ਇਹਦੀ ਮਹਾਨਤਾ ਬਾਰੇ ਇੱਕ ਗੱਲ ਕਰਨ ਜਾ ਰਿਹਾ ਕਿ ਜਿੰਨੇ ਮਰਜ਼ੀ ਕੋਈ ਇਸ ਨੂੰ ਬੰਨ੍ਹ ਲਾ ਲੈ, ਇਹ ਨਹੀਂ ਕਿਸੇ ਦੇ ਰੋਕਿਆਂ ਰੁਕ ਸਕਣੀ। ਜਿੰਨੇ ਮਰਜ਼ੀ ਕੋਈ ਇਸ ਨੂੰ ਬੰਨ੍ਹ ਲਾ ਲੈ, ਇਹ ਨਹੀਂ ਕਿਸੇ ਦੇ ਰੋਕਿਆਂ ਰੁਕ ਸਕਣੀ। ਰਹੂ ਪੰਜਾਂ ਦਰਿਆਵਾਂ ਦੇ ਵਾਂਗ ਵਗਦੀ, ਕਿਸੇ ਸੋਕੇ ਤੋਂ ਇਹ ਨਹੀਂ ਸੁੱਕ ਸਕਣੀ। ਮਹਾਰਾਣੀ ਇਹ ਰਹੂਗੀ ਮਹਾਰਾਣੀ, ਕਿਸੇ ਰਾਣੀ ਦੇ ਅੱਗੇ ਨਹੀਂ ਝੁਕ ਸਕਣੀ। ਆ ਕਰਦੇ ਰਹੇ ਜੇ ਅਸੀਂ ਸਤਿਕਾਰ ਇਸ ਦਾ, ਨਾ ਇਹ ਮਰ ਸਕਣੀ, ਨਾ ਇਹ ਮੁੱਕ ਸਕਣੀ। ਕਰਦੇ ਰਹੇ ਜੇ ਅਸੀਂ ਸਤਿਕਾਰ ਇਸ ਦਾ, ਨਾ ਇਹ ਮਰ ਸਕਣੀ, ਨਾ ਇਹ ਮੁੱਕ ਸਕਣੀ। ਸਰੋਤਾ ਜਨੋ, ਇੱਕ ਹੋਰ ਗੱਲ ਕਿ ਰਚੀ ਮਿਚੀ ਹੈ ਖੂਨ ਦੇ ਵਿੱਚ ਸਾਡੇ, ਇਹ ਰਚੀ ਮਿਚੀ ਹੈ ਖੂਨ ਦੇ ਵਿੱਚ ਸਾਡੇ, ਤੇ ਮਾਂ ਦੇ ਦੁੱਧ ਚੋਂ ਮਿਲੀ ਇਹ ਮਾਂ ਬੋਲੀ। ਗੁਰੂ ਸਾਹਿਬ ਵੀ ਬੋਲਦੇ ਰਹੇ ਇਸ ਨੂੰ, ਤੇ ਸਭ ਤੋਂ ਉੱਚੀ ਤੇ ਸੁੱਚੀ ਏ ਤਾਂ ਬੋਲੀ, ਜਿਹੜੀ ਸਦਾ ਹੀ ਸਾਨੂੰ ਹੈ ਸੇਧ ਦਿੰਦੀ, ਗੂੜ੍ਹੀ ਠੰਡੀ ਤੇ ਮਿੱਠੜੀ ਛਾਂ ਬੋਲੀ। ਘਰ ਪਰਵਾਰ ਵਪਾਰ ਸਰਕਾਰ ਅੰਦਰ ਸਦਾ ਰਹੇ ਇਹ ਪਹਿਲੀ ਹੀ ਥਾਂ ਬੋਲੀ। ਘਰ ਪਰਵਾਰ ਵਪਾਰ ਸਰਕਾਰ ਅੰਦਰ ਸਦਾ ਰਹੇ ਇਹ ਪਹਿਲੀ ਹੀ ਥਾਂ ਬੋਲੀ। ਤੋ ਇਸ ਕਵਿਤਾ ਦਾ ਆਖਰੀ ਬੰਦ ਕਿ ਮਾਵਾਂ ਸਦਾ ਹੀ ਠੰਡੀਆਂ ਦੇਣ ਛਾਵਾਂ, ਮਾਵਾਂ ਸਦਾ ਹੀ ਠੰਡੀਆਂ ਦੇਣ ਛਾਵਾਂ, ਤੇ ਮਾਂ ਬੋਲੀ ਦਾ ਪੂਰਨ ਸਤਿਕਾਰ ਕਰੀਏ। ਇਹਦੇ ਅੱਖਰਾਂ ਦੇ ਸੁੱਚੇ ਮੋਤੀਆਂ ਨੂੰ ਗਲੇ ਵਾਲਾ ਬਣਾ ਕੇ ਹਾਰ ਰੱਖੀਏ। ਮਿਲੇ ਮਾਣ ਪੰਜਾਬੀ ਨੂੰ ਜੱਗ ਅੰਦਰ, ਤੇ ਇਸ ਗੱਲ ਨੂੰ ਦਿਲ ਵਿੱਚ ਧਾਰ ਰੱਖੀਏ। ਪਿੰਡਾਂ ਸ਼ਹਿਰਾਂ ਤੇ ਦੇਸ਼ ਵਿਦੇਸ਼ ਅੰਦਰ ਮਾਂ ਬੋਲੀ ਨਾਲ ਜਾਚਕ ਪਿਆਰ ਰੱਖੀਏ। ਪਿੰਡਾਂ ਸ਼ਹਿਰਾਂ ਤੇ ਦੇਸ਼ ਵਿਦੇਸ਼ ਅੰਦਰ ਮਾਂ ਬੋਲੀ ਨਾਲ ਪੂਰਨ ਸਤਿਕਾਰ ਰੱਖੀਏ। ਮਾਂ ਬੋਲੀ ਨਾਲ ਜਾਚਕ ਪਿਆਰ ਰੱਖੀਏ। ਮਾਂ ਬੋਲੀ ਨਾਲ ਜਾਚਕ ਪਿਆਰ ਰੱਖੀਏ। ਮਾਂ ਬੋਲੀ ਨਾਲ ਜਾਚਕ ਪਿਆਰ ਰੱਖੀਏ।